ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਤੇ। ਅੱਜ ਜਿਹੜੇ ਵੀਰ ਦੀ ਮੈਂ ਤੁਹਾਡੇ ਇਸ ਦਰਮਿਆਨ ਨੂੰ ਵਾਰਤਾਲਾਪ ਕਰਾਂਗਾ, ਤੁਹਾਡੇ ਦਰਮਿਆਨ ਪੇਸ਼ ਕਰਾਂਗਾ, ਉਹ ਕੋਈ ਜਾਣ ਮੁਹਤਾਜ ਦਾ ਨਾਮ ਨਹੀਂ ਹੈਗਾ, ਕਿਉਂਕਿ ਅੱਜ ਤੋਂ ਤਿੰਨ ਜਾਂ ਚਾਰ ਦਿਨ ਪਹਿਲਾਂ ਮੈਂ ਇੱਕ ਰੀਲ ਪੋਸਟ ਕੀਤੀ ਸੀ। ਕਾਫੀ ਫੇਸਬੁੱਕ ਤੇ ਵੀਰ ਭਰਾਵਾਂ ਦਾ ਇਹ ਮੈਸੇਜ ਮੈਨੂੰ ਆਇਆ ਕਿ ਉਸ ਵੀਰ ਨਾਲ ਵਾਰਤਾਲਾਪ ਖੁੱਲੇ ਰੂਪ ਚ ਕੀਤੀ ਜਾਵੇ, ਕਿਉਂਕਿ ਉਹ ਵਿਰਾਸਤ ਹੈ, ਜਿਹੜੀ ਵਿਰਾਸਤ ਸਾਂਭੀ ਜਾਂਦੀ ਹੈ ਉਹ ਹਰ ਇੱਕ ਬੰਦਾ ਨਹੀਂ ਸਾਂਭ ਸਕਦਾ। ਮੇਰਾ ਵੀ ਮਨ ਸੀ ਕਿ ਉਸ ਵੀਰ ਨੂੰ ਆਪਾਂ ਗੱਲਬਾਤ ਦਾ ਸਿਲਸਿਲਾ ਜਾਰੀ ਕਰੀਏ ਕਿ ਉਸਨੇ ਬਾਈ ਨੇ ਕਿਵੇਂ ਆਪਣਾ ਸਟਾਰਟਅਪ ਕੀਤਾ। ਸਟਾਰਟਅਪ ਕਰਨ ਤੋਂ ਬਾਅਦ ਅੱਜ ਵੀ ਉਹ ਬੰਦਾ ਹਜੇ ਸੰਘਰਸ਼ ਕਰ ਰਿਹਾ। ਤੁਹਾਡੇ ਪਿਆਰ ਸਪੋਰਟ ਦੀ ਲੋੜ ਹੈ। ਜਿੰਨਾ ਤੁਸੀਂ ਪਿਆਰ ਸਪੋਰਟ ਦਿਓਗੇ, ਓਨਾ ਉਹ ਆਪਣੇ ਨਿਖਾਰ ਹੋਰ ਲੈ ਕੇ ਆਊਗਾ ਤੇ ਜਿਹੜਾ ਪੁਰਾਣਾ ਵਿਰਾਸਤ ਹੈ ਉਹਨੂੰ ਸਾਂਭਣ ਦੀ ਕੋਸ਼ਿਸ਼ ਕਰੂਗਾ। ਉਮੀਦ ਹੈ ਅੰਤ ਤੱਕ ਤੁਸੀਂ ਬਣੇ ਰਹੋਗੇ। ਅੱਜ ਵੀਰ ਦਾ ਪਹਿਲਾਂ ਆਪਾਂ ਜੀ ਆਇਆਂ ਕਰਦੇ ਹਾਂ ਤੇ ਉਹਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਇਹ ਬਹੁਤ ਵੱਡੀ ਗੱਲ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਹੋਰ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ ਵੀਰੇ, ਠੀਕ ਹੋ?
ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਵਾਹ ਜੀ ਵਾਹ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਰੁਝੇਵਿਆਂ ਤੋਂ ਮੈਨੂੰ ਆਪਣਾ ਕੀਮਤੀ ਸਮਾਂ ਦਿੱਤਾ।
ਨਹੀਂ, ਕੋਈ ਗੱਲ ਨਹੀਂ ਵੀਰੇ।
ਤੇ ਹੁਣ ਮੈਂ ਵੀਰੇ ਪਹਿਲਾਂ ਤਾਂ ਇਹ ਜਾਣਨਾ ਚਾਹਾਂਗਾ ਕਿ ਜਿਹੜਾ ਆਪਾਂ ਇਹ ਵਿਰਾਸਤ ਦੀ ਮੈਂ ਗੱਲ ਕਰ ਰਿਹਾ, ਅੱਜ ਬਹੁਤ ਵੱਡੀ ਲੋੜ ਹੈ ਇਸ ਚੀਜ਼ ਦੀ।
ਹਾਂਜੀ ਵੀਰੇ, ਜ਼ਰੂਰ।
ਹਰੇਕ ਬੰਦਾ ਇਹਨਾਂ ਤੋਂ ਭੱਜ ਰਿਹਾ ਤੇ ਜਾਂ ਅੱਜ ਕੱਲ ਬਿਜ਼ਨਸ ਦਾ ਲਾ ਲਓ, ਕਈ ਲੋਕ ਵਪਾਰ ਦੇ ਤੌਰ ਤੇ ਇਹਨੂੰ ਵਰਤਦੇ ਨੇ।
ਹਾਂਜੀ।
ਪਰ ਮੈਂ ਤੁਹਾਨੂੰ ਇਹ ਚੀਜ਼ ਦੇਖਣਾ ਚਾਹੁੰਦਾ, ਕਿਉਂਕਿ ਉਦੋਂ ਵੀ ਆਪਾਂ ਨੂੰ ਨਾ ਮੈਂ ਤੁਹਾਡੇ ਨਾਲ ਵਾਰਤਾਲਾਪ ਤਾਂ ਕਰ ਰਿਹਾ ਸੀ ਕਿਉਂਕਿ ਕਾਫੀ ਵੀਰਾਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਆਏ, YouTube ਤੇ ਵੀ ਆਏ ਕਿ ਵੀਰ ਨੂੰ ਵੀਰ ਦਾ ਕੰਟੈਕਟ ਨੰਬਰ ਭਾਵੇਂ ਆਪਾਂ ਸਾਰਾ ਕੁਝ ਪਾਇਆ ਹੋਇਆ ਸੀ, ਪਰ ਉਹ ਲੋਕ ਇਹ ਚਾਹੁੰਦੇ ਸੀ ਕਿ ਉਸ ਵੀਰ ਨਾਲ ਵਾਰਤਾਲਾਪ ਇਹ ਕੀਤੀ ਜਾਵੇ ਕਿ ਬਾਈ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਆਈਆਂ ਕਿਵੇਂ, ਕਿ ਯਾਰ ਮੈਂ ਉਹ ਚੀਜ਼ਾਂ ਦੁਬਾਰਾ ਖੜੀਆਂ ਕਰਨੀਆਂ ਨੇ। ਯਾਰ ਅੱਜ ਕੱਲ ਦਾ ਤੁਹਾਨੂੰ ਪਤਾ ਹੈ ਜਿਹੋ ਜਿਹਾ ਮਾਹੌਲ ਚੱਲ ਰਿਹਾ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ।
ਉਹ ਵੀਰੇ, ਉਹ ਕਹਿੰਦੇ ਨੇ ਹੁੰਦੇ ਨਵਾਂ ਨੌ ਦਿਨ ਪੁਰਾਣਾ ਸੌ ਦਿਨ, ਹੈਨਾ?
ਹਾਂਜੀ।
ਉਹੀ ਚੀਜ਼ ਸੀ ਵੀਰੇ। ਦੇਖੋ, ਮੈਂ ਬੈਠਾ ਸੀਗਾ, ਫੈਮਿਲੀ ਨਾਲ ਬੈਠਾ ਸੀ, ਗੱਲਬਾਤ ਕਰ ਰਹੇ, ਘਰ ਦੀ ਸਫਾਈ ਸਫੂਈ ਕਰਦੇ ਪਈ, ਸਫਾਈ ਸਫੂਈ ਕਰਨ ਲੱਗਿਆ, ਬਸ ਉੱਪਰ ਦੇਖਿਆ ਉਹ ਪੁਰਾਣਾ ਸਮਾਨ ਪਿਆ ਹੈ, ਹਨਾ?
ਹੂੰ। ਹੂੰ।
ਉਹ ਦੇਖਿਆ ਇੱਕ ਪਾਸੇ ਪਿਆ ਹੈ ਉਹ, ਹੈਨਾ?
ਹੂੰ।
ਫਿਰ ਮੈਂ ਸੋਚਿਆ ਯਾਰ, ਇੱਕ ਕਹਾਵਤ ਸੀ, ਕਹਿੰਦੇ ਬਾਰਾਂ ਸਾਲ।
ਘਰੇ ਬੈਠੇ ਸੀ, ਘਰ ਦੇ ਘਰੇ ਵਿਹਲਾ ਬੈਠਾ ਸਫਾਈ ਕਰ ਲੈ।
ਹੂੰ। ਠੀਕ ਹੈ।
ਮਹਾਂ ਭਾਈ ਵਿਹਲੇ ਆ, ਸਫਾਈ ਤਾਂ ਕਰ ਹੀ ਦਵਾਂਗੇ। ਫਿਰ ਦੇਖਿਆ ਜਦੋਂ ਆਪਾਂ ਦਬਕਾ ਸਾਡੇ ਉੱਪਰ ਨਾ ਸਟੋਰ ਜਿਹਾ ਬਣਿਆ ਹੋਇਆ, ਇੱਕ ਬੇਸਮੈਂਟ ਬਣੀ ਹੋਈ ਹੈ ਜਿੱਥੇ ਆਪਾਂ ਬੈਠੇ ਆ ਨਾ, ਉਹਦੇ ਵਿੱਚ ਇੱਕ ਬੇਸਮੈਂਟ ਬਣੀ ਹੋਈ ਹੈ, ਹੈਨਾ।
ਬਿਲਕੁਲ। ਹੂੰ। ਹੂੰ। ਠੀਕ ਹੈ।
ਮੈਂ ਉਹ ਸਫਾਈ ਕਰਨ ਲੱਗਿਆ, ਉੱਥੇ ਦੇਖਿਆ ਆਹ ਚੀਜ਼ਾਂ ਪਈਆਂ ਨੇ। ਮਹਾਂ ਵਾਹ, ਇਹ ਤਾਂ ਖਜ਼ਾਨਾ ਮਿਲਿਆ ਇੱਕ ਤਰ੍ਹਾਂ ਦਾ, ਲੋਕਾਂ ਨੂੰ ਸੋਨਾ ਮਿਲਦਾ।
ਹੂੰ। ਹੂੰ।
ਮੈਨੂੰ ਇਸ ਤਰ੍ਹਾਂ ਯਾਨੀ ਕਿ ਇੱਕ ਤਰ੍ਹਾਂ ਨਾਲ ਇਹ ਬਜ਼ੁਰਗਾਂ ਦਾ ਆਸ਼ੀਰਵਾਦ ਹੀ ਮਿਲਿਆ ਹੈ ਨਾ, ਉਹਨਾਂ ਦੀ ਚੀਜ਼ ਉਹਨਾਂ ਦੇ ਹੱਥੋਂ ਚੱਲੀ ਹੋਈ ਹੈ ਨਾ।
ਬਿਲਕੁਲ। ਹੂੰ।
ਮੇਰੇ ਦਾਦਾ ਜੀ ਨਹੀਂ ਦੇਖੇ, ਚਲੋ ਉਹਨਾਂ ਦਾ ਰੇਡੂਆ ਪਿਆ, ਉਹ ਚਲਾਉਂਦੇ ਹੋਣੇ।
ਹੂੰ।
ਤੇ ਮੈंने ਕਿਹਾ ਮੈਂ ਯਾਰ ਸਿੱਟਣੀ ਵਾਲੀ ਚੀਜ਼ ਤਾਂ ਹੈ ਨਹੀਂ ਯਾਰ ਇਹ, ਹਨਾ।
ਬਿਲਕੁਲ। ਹੂੰ।
ਅੱਜ ਕੱਲ੍ਹ ਕਿੱਥੇ ਮਿਲਦੇ ਆ ਐਂਟੀਕਸ ਚੀਜ਼ਾਂ ਨੇ, ਇਹਨੇ ਕਿੱਥੇ ਮਿਲਦੇ ਆ।
ਬਿਲਕੁਲ।
ਫਿਰ ਉਹਨਾਂ ਨੂੰ ਸਾਫ਼ ਕਰਿਆ, ਚਮਕਾਇਆ, ਅੱਜ ਚੱਲਦੀਆਂ ਨੇ ਚੀਜ਼ਾਂ।
ਇੱਕ ਇੱਕ ਗੱਲ ਬਹੁਤ ਵਧੀਆ ਦੇਖਣ ਨੂੰ ਮਿਲੀ ਹੈ, ਉਹ ਇਹ ਆ ਕਿ ਵੀਰ ਜੀ ਨੇ ਗੱਲ ਕਹੀ ਵੀ ਆਪਣੇ ਮੈਂ ਦਾਦਾ ਜੀ ਨਹੀਂ ਦੇਖੇ, ਪਰ ਉਹਨਾਂ ਦੀ ਯਾਦ ਇਹ ਰੇਡੀਓ ਦੇ ਰਾਹੀਂ ਇਹਨਾਂ ਨੇ ਉਹਨਾਂ ਨੂੰ ਇਹ ਉਸ ਨਿੱਘ ਦਾ ਆਨੰਦ ਮਾਣਿਆ ਜਿਹੜਾ ਆਨੰਦ ਆਪਾਂ ਆਪਣੇ ਮਾਂ-ਬਾਪ ਦੀ ਜਾਂ ਬਜ਼ੁਰਗਾਂ ਦੀ ਗੋਦ 'ਚ ਮਾਣਦੇ ਆ। ਇੱਕ ਬਾਈ ਜੀ ਮੈਂ ਇਹ ਗੱਲ ਕਰਨੀ ਸੀ, ਤੁਹਾਡਾ ਯੂਨੀਕ ਬਹੁਤ ਨਾਂ ਲੱਗਿਆ ਵਿਹਲਾ ਯੂਟਿਊਬਰ। ਅੱਜ ਜਿਵੇਂ ਹੁਣ ਮੇਰਾ ਖੁਦ ਦਾ ਚੈਨਲ ਬਣਿਆ ਹੋਇਆ, ਹਰੇਕ ਬੰਦਾ ਆਪਣੇ ਨਾਮ ਦੇ ਨਾਲ ਸਰਨੇਮ ਲਾ ਕੇ ਚੈਨਲ ਬਣਾਉਂਦਾ, ਇਹ ਕਿਵੇਂ ਸਿਸਟਮ ਜਾਂ ਸਬੱਬ ਬਣਿਆ ਵਿਹਲਾ ਯੂਟਿਊਬਰ? ਇਹ ਕੀ? ਹਾਂਜੀ ਵੀਰੇ, ਜਿਸ ਤਰ੍ਹਾਂ ਤੁਸੀਂ ਪ੍ਰਗਟ ਵੀਰੇ ਦੀ ਗੱਲ ਕਰੀ ਹੈ ਫਲੌਪ ਯੂਟਿਊਬਰ ਦੀ, ਉਹਨਾਂ ਨੇ ਵੀ ਇੱਕ ਆਪਣੀ ਅਲੱਗ ਪਹਿਚਾਣ ਬਣਾਈ ਹੈ, ਤੁਸੀਂ ਉਹਨਾਂ ਤੋਂ ਇੰਸਪਾਇਰ ਹੋਏ ਹੋ?
ਹਾਂਜੀ ਹਾਂਜੀ ਵੀਰੇ, ਮੈਂ ਉਹਨਾਂ ਦੀ ਵੀਡੀਓ ਬਹੁਤ ਦੇਖਦਾ ਹਨਾ, ਇੰਸਟਾ ਤੇ ਫੋਲੋ ਕੀਤਾ, ਉਹਨਾਂ ਦੀ ਸਾਰੀ ਵੀਡੀਓ ਦੇਖਦਾ, ਕਿੱਥੇ ਵੀ ਘੁੰਮ ਰਹੇ, ਅੱਜ ਐਟ ਪ੍ਰੈਜ਼ੈਂਟ ਉਹ ਜਾਪਾਨ ਘੁੰਮ ਰਹੇ ਨੇ ਹਨਾ।
ਠੀਕ ਹੈ ਜੀ। ਹੂੰ।
ਹਾਂ, ਉਹਨਾਂ ਦਾ ਬੋਲਣ ਦਾ ਤਰੀਕਾ ਬਹੁਤ ਵਧੀਆ ਲੱਗਦਾ ਮੈਨੂੰ। ਉਸ ਤਰੀਕੇ ਵੀਰੇ ਦੇਖੋ, ਇੱਕ ਤਾਂ ਘਰ ਦੇ ਕਹਿੰਦੇ ਸੀ ਵਿਹਲਾ ਹੈਨਾ, ਇੱਕ ਉਹਨਾਂ ਦਾ ਦੇਖਿਆ ਨਾਮ ਫਲੋਪ ਹੈਨਾ, ਅੱਜ ਸਕਸੈਸ ਨੇ।
ਹੂੰ। ਠੀਕ ਹੈ।
ਉਸ ਤਰੀਕੇ ਤੋਂ ਆਈ ਮੈਂ ਯਾਰ ਮੈਂ ਵੀ ਆਪਣੇ ਚੈਨਲ ਦਾ ਨਾਮ ਵਿਹਲਾ ਯੂਟਿਊਬਰ ਰੱਖਦਾ ਹੈਨਾ।
ਹੂੰ। ਕਿਆ ਬਾਤ ਹੈ।
ਹੁਣ ਵਿਹਲੇ ਆ, ਕੰਮ ਹੀ ਲੱਗ ਲੱਗ ਗਏ ਹੈਨਾ, ਕੰਮ ਹੀ ਕੀ ਪਤਾ ਵੱਡੇ ਲੱਗ ਜਾਂਗੇ ਹੌਲੀ ਹੌਲੀ।
ਹੂੰ। ਕਿਆ ਬਾਤ। ਬਿਲਕੁਲ ਬਿਲਕੁਲ। ਚਲੋ ਅਮੀਰ ਕੋਸ਼ਿਸ਼ ਹਮੇਸ਼ਾ ਛੋਟੇ ਚੀਜ਼ ਤੋਂ ਹੁੰਦੀ ਆ, ਵੱਡਾ ਪ੍ਰਮਾਤਮਾ ਫਿਰ ਜਦੋਂ ਕਰਨ ਤੇ ਹੁੰਦਾ ਉਹ ਆਪ ਹੀ ਕਰਦਾ।
ਹਾਂਜੀ ਹਾਂਜੀ
ਤੇ ਵੀਰੇ ਜੇ ਆਪਾਂ ਸਕੂਲਿੰਗ ਦੀ ਗੱਲ ਕਰੀਏ, ਮੈਂ ਵੀਰ ਨਾਲ ਦੱਸਾਂ ਕਿਉਂਕਿ ਅਸੀਂ ਇਕੱਠੇ ਪੜ੍ਹਦੇ ਰਹੇ ਆ, ਇਕੱਠੇ ਸਕੂਲਿੰਗ ਕੀਤੀ ਅਸੀਂ, ਕਾਲਜ ਦੇ ਵਿੱਚ ਵੀ ਇਕੱਠਿਆਂ ਨੇ ਪੜ੍ਹਾਈ ਕੀਤੀ ਹੈ।
ਹਾਂਜੀ ਹਾਂਜੀ।
ਤੇ ਮੇਰਾ ਅੱਜ ਵੀਰ ਨਾਲ ਇਹ ਸੀ ਸਬੱਬ ਦਾ, ਕਿਉਂਕਿ ਮੈਂ ਕਾਫੀ ਟਾਈਮ ਤੋਂ ਬਾਈ ਨੂੰ ਮਿਲਿਆ ਨਹੀਂ ਸੀ ਹੈਗਾ। ਮਿਲਣ ਦਾ ਸਾਡਾ ਸਬੱਬ ਇਹ ਸੀ ਕਿ ਜਦੋਂ ਅਸੀਂ ਆਏ ਆ, ਮੈਨੂੰ ਵੀ ਯੂਨੀਕ ਜਿਹੀ ਚੀਜ਼ ਲੱਗੀ ਕਿ ਅੱਜ ਜਿਹੜੀਆਂ ਪੁਰਾਤਨ ਚੀਜ਼ਾਂ ਨੇ ਉਹਨਾਂ ਤੋਂ ਆਪਾਂ ਅਵੇਅਰ ਹੁੰਦੇ ਜਾ ਰਹੇ ਹਾਂ, ਕਿਸੇ ਨੂੰ ਪਤਾ ਨਹੀਂ ਹੈਗਾ ਯਾਰ। ਮੈਨੂੰ ਇਹ ਲੱਗਿਆ ਕਿ ਉਹ ਚੀਜ਼ ਕਰੀ ਜਾਵੇ ਜਿਹੜੀ ਲੋਕਾਂ ਕੋਲ ਪਹੁੰਚ ਦੇ ਆਧਾਰ ਤੇ, ਪਹਿਲੇ ਆਧਾਰ ਤੇ ਹੋਵੇ, ਤੇ ਉਸੇ ਨੂੰ ਮੁੱਖ ਰੱਖਦੇ ਹੋਇਆਂ ਬਾਈ ਨਾਲ ਗੱਲਬਾਤ ਦਾ। ਪਹਿਲਾਂ ਤਾਂ ਮੈਂ ਅੱਗੇ ਕਹਿ ਰਿਹਾ ਸੀ ਕਿਉਂਕਿ ਬਾਈ ਦਾ ਹਰੇਕ ਦਾ ਆਪੋ ਆਪਣਾ ਰੁਝੇਵਾਂ ਹੁੰਦਾ, ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢਣਾ ਬਹੁਤ ਮੁਸ਼ਕਲ ਆ। ਤੇ ਅੱਗੇ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਤੇ ਵੀਰੇ ਸਕੂਲਿੰਗ ਤੋਂ ਬਾਅਦ ਉਹਦੀ ਆਪਣਾ ਪ੍ਰੋਜੈਕਟ ਆਪਾਂ ਇੱਧਰ ਸ਼ੁਰੂ ਕਰ ਲਿਆ ਸੀ ਕਿ ਬਾਅਦ ਵਿੱਚ ਤੁਹਾਨੂੰ ਧਿਆਨ ਚ ਆਇਆ ਇਹ ਚੀਜ਼?
ਅਹ ਨਹੀਂ ਨਹੀਂ ਵੀਰੇ, ਸਕੂਲਿੰਗ ਤੋਂ ਬਾਅਦ ਤਾਂ ਜਿਵੇਂ ਮੇਰਾ ਆਪਣਾ ਜੀਮੇਲ ਆਈਡੀ ਬਣਾ ਦਿੰਦੇ ਆ, ਉਸ ਤਰੀਕੇ ਐਂ ਚੈਨਲ ਬਣਾਤਾ ਸੀ।
ਜੀ।
ਉਹ ਚੱਕ ਕੇ ਉਹਨੇ ਨੋਟਬੰਦੀ ਕਰੀ, ਮੋਦੀ ਦੀ ਪਾਤੀ, ਹੋਰ ਪਾਤੀ, ਐਂ ਚੱਕ ਚੱਕ ਕੇ ਪਾਈ ਜਾਂਦੇ ਸੀ ਵੀਰੇ ਹਨਾ।
ਠੀਕ ਹੈ।
ਉਹ ਚੀਜ਼ ਨੂੰ ਆਪਾਂ ਕਹਿੰਦੇ ਆ ਤਾਂ ਸਕਦੇ ਨੇ, ਉਹ ਤਾਂ ਜਿਵੇਂ ਇੱਕ ਨਿਆਣ ਮੱਤ ਚ ਆਪਾਂ ਪਾ ਦਿੰਦੇ ਸੀ ਵੀਡੀਓ ਹਨਾ, ਉਹ ਚੀਜ਼ ਸੀ।
ਬਿਲਕੁਲ। ਹੂੰ।
ਬਟ ਮੇਨਲੀ ਤਾਂ ਹੋਇਆ ਵੀਰੇ ਜਿਵੇਂ ਕਾਲਜ ਤੋਂ ਬਾਅਦ ਹੀ ਮੇਨਲੀ ਹੋਇਆ। ਕਾਲਜ ਤੋਂ ਬਾਅਦ ਜਿਵੇਂ ਆਪਾਂ ਮਨੀ ਦੇ ਗਾਣੇ ਕਰੇ ਨੇ ਹਨਾ, ਮਨੀ ਦਾ ਗਾਣਾ ਰਿਕਾਰਡ ਕਰਿਆ, ਉਸ ਤੋਂ ਬਾਅਦ ਮੇਰਾ ਚੈਨਲ ਮੋਨੇਟਾਈਜ਼ ਵੀ ਹੋ ਗਿਆ, ਬਟ ਮੇਰੀ ਉਹ ਰਹੀ, ਮੈਂ ਕੰਮ ਨਹੀਂ ਕਰਿਆ ਉਸ ਤੇ, ਹੋਰ ਭੱਜੇ ਰਹੇ ਕਿਤੇ ਨਾ ਕਿਤੇ।
ਹੂੰ। ਹੂੰ। ਇੱਕ ਗੱਲ ਅਹ, ਮੈਨੂੰ ਵੀਰ ਦੀ ਬਹੁਤ ਸੋਹਣੀ ਲੱਗੀ ਜਿਹੜੀ ਗੱਲਾਂ ਦੇ ਵਿੱਚੋਂ ਕਿ ਬਾਈ ਆਪ ਤਾਂ ਹੈ ਤੇ ਬਾਈ ਨੂੰ ਨਾਲ ਇਹ ਹੈ ਕਿ ਆਪਣੇ ਯਾਰ ਦੋਸਤਾਂ ਨੂੰ ਵੀ ਨਾਲ ਲੈ ਕੇ ਚੱਲੇ, ਉਹਨਾਂ ਨੂੰ ਵੀ ਕਾਮਯਾਬ ਕਰੇ। ਇਹ ਅੱਜ ਦੇ ਟਾਈਮ ਦੇ ਵਿੱਚ ਬਹੁਤ ਵੱਡੀ ਘਾਟ ਹੈ, ਕਿਉਂਕਿ ਸਾਡੇ ਦੋਸਤ ਮਿੱਤਰ ਜਿੰਨੇ ਵੀ ਨੇ, ਹਰੇਕ ਜਦੋਂ ਬੰਦਾ ਇੱਕ ਸਟੈਂਡ ਬਣ ਜਾਂਦਾ, ਉਹਨੂੰ ਇਹ ਲੱਗਦਾ ਕਿ ਵੀ ਮੈਨੂੰ ਬਹੁਤਾ ਆਪਣੇ ਵੱਲ ਹੀ ਧਿਆਨ ਦੇਣਾ ਚਾਹੀਦਾ। ਪਰ ਇਹ ਵੀਰ ਦੀ ਖਾਸੀਅਤ ਆ, ਤਕਰੀਬਨ ਅਸੀਂ ਜਿੰਨੇ ਵੀ ਯਾਰ ਦੋਸਤ ਆ, ਸਾਡਾ ਇਹ ਖਾਸੀਅਤ ਰਹੀ ਹੈ, ਅਸੀਂ ਆਪਣੇ ਨਾਲ ਯਾਰਾਂ ਨੂੰ ਲੈ ਕੇ ਤੁਰਨ ਵਾਲੇ ਆ। ਤੇ ਯਾਰਾਂ ਵਾਸਤੇ ਹੋਰ ਕੀ ਕੁਝ ਕਰ ਸਕਦੇ ਹੋ ਜੇ ਆਪਾਂ ਮੈਂ ਪੁੱਛਣਾ ਚਾਹਾਂ ਤੁਹਾਨੂੰ?
ਭਾਈ ਮੇਰਾ ਤਾਂ ਐ ਵੀ ਕਰਨਾ ਹੈ ਪੂਰਾ ਤਗੜਾ ਕਰਨਾ ਯਾਰ ਵਾਸਤੇ, ਹੈ ਨਾ? ਕੋਈ ਐ ਨਾ ਕਹਿ ਦੇ ਵੀ ਯਾਰ ਇਸ਼ੂ ਨੇ ਐ ਕਰਤਾ, ਹੈ ਨਾ?
ਹੂੰ।
ਕੁਝ ਕੁ ਗੱਲਾਂ ਹੋ ਵੀ ਜਾਂਦੀਆਂ ਨੇ, ਹੈ ਨਾ? ਬਟ ਉਹ ਚੀਜ਼ ਨੂੰ ਸੁਧਾਰਨ ਦੀ ਆਪਾਂ ਕੋਸ਼ਿਸ਼ ਕਰਾਂਗੇ, ਕੁਝ ਕੁ ਗਲਤੀਆਂ ਹੋਈਆਂ ਨੇ, ਬਟ ਯਾਰਾਂ ਲਈ ਤਾਂ ਜਿਵੇਂ ਜਿਹੜੇ ਡਾਊਨ ਨੇ, ਹੈ ਨਾ, ਆਪਾਂ ਉਹਨੂੰ ਆਪ ਚੱਕ ਸਕਦੇ ਹਾਂ, ਹੈ ਨਾ?
ਹੂੰ ਵਾਹ ਵਾਹ।
ਜਦੋਂ ਆਪਾਂ ਹੋ ਗਏ ਉਸ ਕੈਪੇਬਲ ਹੋ ਗਏ ਉਸ ਚੀਜ਼ ਲਈ, ਤਾਂ ਆਪਾਂ ਚੱਕ ਸਕਾਂਗੇ ਵੀਰੇ, ਚੱਕਾਂਗੇ ਜ਼ਰੂਰ ਵੀਰੇ।
ਹੂੰ ਬਿਲਕੁਲ ਸਹੀ ਗੱਲ ਹੈ। ਦੇਖੋ ਆਹ ਚੀਜ਼ਾਂ ਨਾ ਮੈਂ ਕਈ ਵਾਰੀ ਗੱਲਾਂ ਕਰਦਾ ਹੁੰਦਾ, ਤਕਰੀਬਨ ਜਿੰਨੇ ਵੀ ਮੇਰੇ ਨਾਲ ਵੀਰ ਜੁੜੇ ਹੋਏ ਨੇ, ਉਹ ਮੈਂ ਇਹ ਗੱਲ ਕਰਦਾ ਹੁੰਦਾ, ਜਿਹੜੀ ਅੱਜ ਕੱਲ ਯਾਰੀਆਂ ਚੱਲ ਰਹੀਆਂ ਨੇ ਉਹ ਸਿਰਫ ਇਹ ਨੇ ਵੀ ਪੈਗ ਪਿਆਲੇ ਵਾਲੀਆਂ ਨੇ। ਯਾਰ ਅਸਲ 'ਚ ਉਹ ਹੈ ਜਿਹੜਾ ਤੁਹਾਡੇ ਨਾਲ, ਨਹੀਂ ਤਾਂ ਅੱਜ ਕੱਲ ਤਾਂ ਜਿਹੜੇ ਯਾਰੀਆਂ ਦਾ ਤੁਹਾਨੂੰ ਪਤਾ ਦੌਰ ਚੱਲ ਰਿਹਾ, ਉਹ ਬਸ ਸਿਸਟਮ ਵਿਗੜਾ ਢਾਂਚਾ ਬਾਈ ਹਿੱਲੇ ਹੀ ਪਿਆ। ਅੱਗੇ ਵੀਰ ਨਾਲ ਆਪਾਂ ਗੱਲ ਕਰਦੇ ਹਾਂ ਕਿ ਇੱਕ ਮੈਂ ਬਈ ਇਹ ਬੜੀ ਗ- ਗੱਲ ਸੋਚ ਰਿਹਾ ਸੀ ਮੈਂ ਕਿ ਕਾਫੀ ਲੋਕ ਕਹਿ ਦਿੰਦੇ ਨੇ ਕਿ ਬਈ YouTube ਤੇ ਕਮਾਈ ਨਹੀਂ ਹੁੰਦੀ, ਜਾਂ ਲਾ ਲਓ ਕਿ ਵੀਡੀਓ ਚੱਲਦੀਆਂ ਨਹੀਂ ਹੈਗੀਆਂ, ਹਨਾ। ਆਪਾਂ ਜੇ ਇਸ ਮੈਟਰ ਤੇ ਗੱਲ ਕਰੀਏ, ਅੱਜ ਕੱਲ ਤੁਹਾਨੂੰ ਪਤਾ ਪੰਜਾਬ 'ਚ ਜਿਹੜੇ ਕਰੰਟ ਮੁੱਦੇ ਚੱਲ ਰਹੇ ਨੇ, ਹਨਾ। ਮੇਰਾ ਟੌਪਿਕ ਇਹੀ ਸੀ ਕਿ ਜਿਹੜੀਆਂ ਵੀਡੀਓ ਨੇ ਉਹ ਤੁਹਾਨੂੰ ਕੀ ਲੱਗਦਾ ਵੀ ਸਹੀ ਵੀਡੀਓ ਚੱਲ ਸਕਦੀ ਹੈ ਕਿ ਨਹੀਂ ਚੱਲ ਸਕਦੀ?
ਵੀਰੇ ਜ਼ਰੂਰ ਚੱਲਦੇ ਆ ਵੀਰੇ ਯਾਰ, ਅੱਜ ਕੱਲ ਦੇਖ ਲਓ ਵੀਰੇ, ਪਾਲ ਖਰੋੜ ਵੀਰ ਇੰਨਾ ਵਧੀਆ ਕੰਮ ਕਰ ਰਿਹਾ ਯਾਰ, ਉਹਦੀ ਵੀਡੀਓ ਚੱਲਦੀਆਂ ਨਹੀਂ ਹੈਗੀਆਂ ਯਾਰ।
ਬਿਲਕੁਲ।
ਚੰਗਾ ਕੰਮ ਕਰੂੰਗੇ ਚੱਲੂਗੀ ਨਾ।
ਹਾਂ।
ਅਨਮੋਲ ਵੀਰ ਇੰਨਾ ਵਧੀਆ ਕੰਮ ਕਰਦਾ, ਉਹਦਾ ਚੱਲ ਨਹੀਂ ਰਿਹਾ ਯਾਰ, ਪੈਸੇ ਵਧੀਆ ਕਮਾਈਆਂ ਕਰ ਰਹੇ ਨੇ, ਵਧੀਆ ਲੈ ਰਹੇ ਨੇ ਵਧੀਆ।
ਹੁਣ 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 ਉਹੀ ਗੱਲ ਹੈ, ਕਈ ਜਿਹੜੀਆਂ ਕੁੜੀਆਂ ਨੇ ਸਿਕਿਉਰਿਟੀ ਮੰਗੀ ਜਾਂਦੀਆਂ ਨੇ, ਹਨਾ, ਵੀ ਸਾਨੂੰ ਸਿਕਿਉਰਿਟੀ ਦਿਓ ਜੀ। ਕਈ ਕਈਆਂ ਨੇ ਤਾਂ ਆਪਣੇ ਇੰਸਟਾਗ੍ਰਾਮ ਲਾ ਲਓ, YouTube ਤੇ ਆਪਣੇ ਸਾਰੀ ਵੀਡੀਓ ਉਹਨਾਂ ਨੇ ਡਿਲੀਟ ਕਰਤੀਆਂ ਡਰਦੇ ਮਾਰੇ। ਯਾਰ ਮੇਰਾ ਕਹਿਣ ਦਾ ਭਾਵ ਇਹੀ ਆ ਕਿ ਤੁਸੀਂ ਆਪਣਾ ਕੰਮ ਕਰ ਰਹੇ ਹੋ ਨਾ, ਉਹ ਕੰਮ ਕਰੋ ਯਾਰ ਜਿਹੜਾ ਤੁਹਾਡਾ ਪਰਿਵਾਰ ਬਹਿ ਕੇ ਦੇਖ ਸਕੇ। ਪਹਿਲਾਂ ਮੇਰੀ ਆਦਤ ਹੁੰਦੀ ਹੈ, ਮੈਂ ਹੁਣ ਤੱਕ ਜਿੰਨੀਆਂ ਵੀਡੀਓ ਪਾਈਆਂ ਨੇ ਆਪਣੇ ਪੇਜ ਤੇ, ਮੈਨੂੰ ਇਹ ਹੁੰਦਾ ਕਿ ਮੇਰਾ ਪਰਿਵਾਰ ਬਹਿ ਕੇ ਦੇਖੇ, ਕੋਈ ਵੀ ਚੀਜ਼ ਇਹ ਨਾ ਲੱਗੇ ਕਿ ਯਾਰ ਮੇਰੇ ਪਰਿਵਾਰ ਨੂੰ ਉਹ ਚੀਜ਼ ਚੰਗੀ ਨਹੀਂ ਲੱਗਦੀ। ਸੋ ਚੰਗਾ ਕੰਮ ਕਰਾਂਗੇ। ਹੁਣ ਹੋ ਸਕਦਾ ਵੀ ਯਾਰ ਸਾਡੇ ਚੈਨਲ ਤੇ, ਮੇਰੇ ਖੁਦ ਦੇ ਚੈਨਲ ਤੇ ਵਿਊ ਘੱਟ ਹੋਣਗੇ, ਕਈ ਕਿਆ ਕਹਿਣਗੇ ਵੀ ਯਾਰ ਤੁਹਾਡੇ ਆਪਣੇ ਦਾ ਵਿਊ ਹੈ ਨਹੀਂ, ਪਰ ਮੇਰੀ ਮੇਰੀ ਸੋਚ ਇਹ ਹੈ ਕਿ ਲੱਗੇ ਹੋਏ ਆ, ਜਿਹੜੇ ਲੋਕ ਦੇਖਦੇ ਨੇ ਉਹ ਲੋਕ ਸਿਆਣੇ ਬਹੁਤ ਨੇ, ਲੋਕ ਅਵੇਅਰਨੈਸ ਹੋਣੇ, ਲੋਕਾਂ ਨੂੰ ਧਿਆਨ ਦੇ ਵਿੱਚ ਸਾਰਾ ਕੁਝ ਹੀ ਆ। ਤੇ ਸਿਕਿਉਰਿਟੀ ਵਾਲਾ ਮਸਲਾ ਤਾਂ ਥੋੜਾ ਜਿਹਾ ਗੰਭੀਰ ਚੱਲਦੇ ਆ ਰਿਹਾ, ਹਰੇਕ ਬੰਦਾ ਹੀ ਕਹਿ ਦਿੰਦਾ ਯਾਰ ਸਿਕਿਉਰਿਟੀ ਚਾਹੀਦੀ ਹੈ।
ਤੇ ਬਈ ਜੇ ਮੈਂ ਅੱਗੇ ਗੱਲ ਕਰਾਂ ਵੀ ਆ ਜਿਹੜਾ ਸ਼ੌਂਕ ਹੈ ਹਨਾ, ਸ਼ੌਂਕ ਤੇ ਆਪਾਂ ਗੱਲ ਕੀਤੀ ਵੀ ਬਹੁਤ ਸੋਹਣੀਆਂ ਯੂਨੀਕ ਚੀਜ਼ਾਂ ਲੱਗੀਆਂ ਵੀ ਤੁਸੀਂ ਪੁਰਾਤਨ ਜੋੜੀਆਂ ਹੋਈਆਂ। ਤੇ ਅੱਗੇ ਬਈ ਮੈਂ ਤੁਹਾਡੇ ਨਾਲ ਇਹ ਗੱਲ ਕਰਾਂ ਕਿ ਅੱਗੇ ਤੁਸੀਂ ਹੋਰ ਵੀ ਕੋਈ ਚੀਜ਼ਾਂ ਅੱਗੇ ਮਨ ਦੇ ਵਿੱਚ ਲਿਆਂਦੀਆਂ ਨੇ ਵੀ ਆਪਾਂ ਇਹ ਚੀਜ਼ਾਂ ਤੇ ਕੰਮ ਕਰਨਾ ਹੈ?
ਹਾਂਜੀ ਹਾਂਜੀ ਵੀਰੇ, ਦੇਖੋ ਸਾਡਾ ਘਰ ਨਾ ਇਹ ਅੱਗੋਂ ਥੋੜਾ ਜਿਹਾ ਪੱਕਾ ਪਿਆ ਹੈ, ਪਿੱਛੋਂ ਪੁਰਾਣਾ ਹੀ ਹੈ, ਤਿੰਨ ਤੋਂ ਚਾਰ ਸੌ ਸਾਲ ਪੁਰਾਣਾ ਹੀ ਹੈ।
ਹਾਂ, ਠੀਕ ਹੈ, ਕਿਆ ਬਾਤ ਹੈ।
ਉਹਨਾਂ ਦੀ ਕੰਧਾਂ ਏਡੀ ਏਡੀ ਮੋਟੀਆਂ ਨੇ, ਬੜੇ ਬੜੇ ਉਹ ਆਲੇ ਬਣੇ ਹੋਏ ਨੇ।
ਹੂੰ
ਮੈਨੇ ਉਹ ਸੋਚਿਆ ਪਹਿਲਾਂ ਅਸੀਂ ਸੋਚ ਰਹੇ ਸੀ ਵੀ ਢਾਹ ਦਈਏ, ਫਿਰ ਮੈਂ ਮੰਮੀ ਨਾਲ ਗੱਲ ਕੀਤੀ ਵੀ ਢਾਣਾ ਨਹੀਂ, ਅਸੀਂ ਇਹਨੂੰ ਹੀ ਰੈਨੋਵੇਟ ਕਰਕੇ ਉਸ ਤਰੀਕੇ ਦਾ ਬਣਾ ਕੇ ਉਹਦੇ ਵਿੱਚ ਰਹਾਂਗੇ।
ਹੂੰ
ਹੁਣ ਜਿਹੜੇ ਆ ਰੇਡੀਓ ਨੇ ਉਹ ਉੱਥੇ ਚੀਜ਼ ਪਈ ਹੋਊਗੀ ਤਾਂ ਬਹੁਤ ਸੋਹਣੀ ਲੱਗੂਗੀ ਵੀਰੇ।
ਹੂੰ ਹੂੰ
ਉਹਨੂੰ ਐ ਟਾਈਪ ਹਵੇਲੀ ਟਾਈਪ ਬਣ ਜੂਗਾ, ਸੋਹਣਾ ਲੱਗੂਗਾ ਜਿਵੇਂ ਉਰੇ ਰਹਿ
ਹੂੰ ਕੱਲ ਨੂੰ ਜਿਵੇਂ ਪ੍ਰੀ ਵੈਡਿੰਗ ਵਗੈਰਾ ਕੋਈ ਕਰਦਾ ਹਨਾ, ਸ਼ੂਟ ਕਰਦਾ, ਤਾਂ ਤੁਸੀਂ ਵਧੀਆ ਯਾਰ।
ਕਿਆ।
ਪਤਾ ਗੱਲ ਕੀ ਹੈ ਬਈ, ਕ- ਇੱਕ ਤਾਂ ਇਹ ਹੈ ਵੀ ਕਮਾਈ ਦਾ ਸਾਧਨ ਬਣ ਜਾਂਦਾ ਪਹਿਲੀ ਗੱਲ ਤਾਂ, ਕਿ ਦੇਖੋ ਆਪਾਂ ਹਰੇਕ ਬੰਦਾ ਜਿਹੜਾ ਅੱਜ ਦੇ ਸਮੇਂ 'ਚ ਲੋੜ ਆ, ਕਿਉਂਕਿ ਭਾਵੇਂ ਅਸੀਂ ਵੀ ਪੈਸਾ ਘੱਟ ਬਣਦਾ ਵੱਧ ਬਣਦਾ, ਜੇ ਮੈਂ ਉਹੀ ਗੱਲ ਤੇ ਕਰਾਂ ਵੀ ਅੱਜ ਕੱਲ ਸੋਸ਼ਲ ਮੀਡੀਆ ਦਾ ਕੰਮ ਇਹੋ ਜਿਹਾ ਜਿਹਨੂੰ ਗਲਤ ਤਰੀਕੇ ਨਾਲ ਮੰਨਦੇ ਆ, ਆਪਾਂ ਨੂੰ ਪੈਸਾ ਬਹੁਤਾ ਬਣਦਾ, ਪਰ ਸਾਡੀ ਸ਼ੁਰੂ ਤੋਂ ਇਹ ਸੋਚ ਰਹੀ ਹੈ ਕਿ ਇਹੋ ਜਿਹੇ ਪੈਸੇ ਦਾ ਬਈ ਆਪਾਂ ਕੀ ਕਰਨਾ ਜਿਹੜਾ ਆਪਣੇ ਪਰਿਵਾਰ ਨੂੰ ਪਿੱਛੇ ਲੈ ਜੇ। ਤੇ ਜਿੰਨੇ ਵੀ ਮੇਰੇ ਵੀਰ ਜੁੜੇ ਹੋਏ ਨੇ, ਮੈਨੂੰ ਬਹੁਤ ਵਧੀਆ ਲੱਗਿਆ। ਤੇ ਕਈਆਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਇਹ ਚੀਜ਼ ਆਈ ਸੀ ਕਿ ਵੀ ਉਹ ਬਾਈ ਨੇ ਜਿਹੜਾ ਪੁਰਾਤਨ ਚੀਜ਼ਾਂ ਦਿਖਾਈਆਂ, ਕਈ ਲੋਕਾਂ ਨੇ ਕਮੈਂਟ ਕਰਿਆ ਯਾਰ ਵੀ ਉਹ ਚੀਜ਼ ਬਾਈ ਨਾਲ ਵਾਰਤਾਲਾਪ ਜ਼ਰੂਰ ਕਰੀ ਜਾਵੇ ਵੀ ਕਿਉਂ ਬਾਈ ਨੇ, ਕਿਉਂਕਿ ਯਾਰ ਅੱਜ ਕੱਲ੍ਹ ਜਿਹੜਾ ਨੌਜਵਾਨੀ ਪੀੜ੍ਹੀ ਹੈ ਤਕਰੀਬਨ ਅੱਧਾ ਦਾ ਪੰਜਾਬ ਮੈਨੂੰ ਲੱਗਦਾ ਅੱਧਾ ਕਹਿ ਸਕਦੇ ਆ ਬਾਈ ਕਿ ਬਾਹਰਲੇ ਦੇਸ਼ਾਂ ਨੂੰ ਤੁਰ ਪਿਆ।
ਹਾਂ
ਤੇ ਜੇ ਪੁਰਾਤਨ ਗੱਲਾਂ ਦੀ ਗੱਲ ਕਰੀਏ, ਚਰਖਾ, ਕੋਈ ਪੱਖੇ ਹੋ ਗਏ ਪੁਰਾਣੇ, ਰੇਡੀਓ, ਟੈਲੀਵਿਜ਼ਨ ਹੋ ਗਏ, ਇੱਦਾਂ ਤਾਂ ਮੈਂ ਕਹਿੰਦਾ ਬਾਈ ਅੱਜ ਕੱਲ੍ਹ ਤਾਂ ਫੋਨਾਂ ਤੋਂ ਖਹਿੜਾ ਨਹੀਂ ਛੁੱਟਦਾ, ਟੈਲੀਵਿਜ਼ਨ ਤਾਂ ਬਹੁਤ ਦੂਰ ਦੀ ਗੱਲ ਆ।
ਸਹੀ ਸਹੀ ਹੈ ਵੀਰੇ, ਅਸੀਂ ਤਾਂ ਉਹ ਉਹੀ ਗੱਲ
ਆਪਾਂ ਅੰਟੀਨੇ ਵਾਲਾ ਬਈ ਟਾਈਮ ਦੇਖਿਆ ਹੋਇਆ ਹਨਾ, ਇੱਕ ਜਣਾ ਅੰਟੀਨੇ ਦੇ ਉੱਤੇ ਜਾ ਕੇ ਜਦੋਂ ਸ਼ਕਤੀਮਾਨ ਚੱਲਦਾ ਹੁੰਦਾ ਹਨਾ, ਹਨਾ ਕਿ ਇੱਕ ਜਣਾ ਅੰਟੀਨੇ ਦੇ ਉੱਪਰ ਜਾ ਕੇ ਗੱਲ ਕਰਦਾ ਵੀ ਚੱਲ ਪਿਆ ਚੱਲ ਪਿਆ ਚੱਲ ਪਿਆ।
ਉਹੀ ਗੱਲ ਕਰਨ ਲੱਗਿਆ। ਇੱਕ ਬੰਦਾ ਵਿਚਾਲੇ ਪੌੜੀਆਂ 'ਚ ਖੜਦਾ, ਇੱਕ ਨੀਚੇ ਹਾਂ ਚੱਲ ਗਿਆ।
ਹੁਣ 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 ਇੱਕ ਗੱਲ ਬਹੁਤ ਸੋਹਣੀ ਹੈ ਕਿ ਹੁਣ ਕਮਰੇ 'ਚ ਅਗਲਾ ਬੈਠਾ ਹੁੰਦਾ, ਜਿੰਨੇ ਘਰ 'ਚ ਕਮਰੇ ਨੇ, ਜਿੰਨੇ ਜੀ ਨੇ, ਅਲੱਗ-ਅਲੱਗ ਕਮਰਿਆਂ 'ਚ ਐਲਈਡੀ ਲੱਗੀਆਂ ਹੁੰਦੀਆਂ ਨੇ। ਹੁਣ ਉਹ ਬਈ ਉਹ ਉਹ ਸਮੇਂ ਨੂੰ ਕਿਵੇਂ ਦੇਖ ਸਕਦੇ ਨੇ? ਅਸੀਂ ਅਹ ਜਦੋਂ ਕਈ ਵਾਰੀ ਜਦੋਂ ਸ- ਸਾਡੇ ਤੋਂ ਜਿਹੜੇ ਪੁਰਾਣੇ ਲੋਕ ਨੇ ਥੋੜੇ ਜਿਹੇ, ਉਹ ਦੱਸਦੇ ਹੁੰਦੇ ਨੇ ਵੀ ਅਸੀਂ ਰਮਾਇਣ ਦੇਖੀ, ਮਹਾਭਾਰਤ ਦੇਖੀ, ਇੱਕ ਵੀਸੀਆਰ ਲਾਏ ਹੋਣੇ ਹਨਾ। ਚਲੋ ਅਸੀਂ ਤਾਂ ਸਾਡਾ ਤਾਂ ਤਕਰੀਬਨ ਜਨਮ ਜਿਹੜਾ ਬਾਈ ਹੋਣਾ ਦਾ ਸਾਡਾ ਛਿਆਨਵੇਂ ਸਤਾਨਵੇਂ ਦੇ ਜਨਮ ਦੇ ਵਿੱਚ ਹੈ, ਅਸੀਂ ਇਹ ਚੀਜ਼ਾਂ ਦੇਖੀਆਂ ਨੇ, ਕਿਉਂਕਿ ਹਰੇਕ ਬੰਦੇ ਦਾ ਆਪੋ ਆਪਣਾ ਇੱਕ ਪਾਸਟ ਹੁੰਦਾ ਹਨਾ।
ਉਹ ਆਪਣੇ ਲਈ ਟਾਈਮ ਹੁੰਦਾ ਨਾ, ਮੈਂ ਅੱਜ ਵੀ ਤੁਹਾਨੂੰ ਉਹ ਦੌਰ ਦਿਖਾ ਦਿੰਦਾ ਸ਼ਰਮਾ ਟੀਵੀ ਚ ਐਂਟੀਨਾ ਆਪਣੇ ਲੱਗਿਆ ਹੋਇਆ, ਤੁਹਾਨੂੰ ਪਤਾ ਹੈ ਲੱਗਿਆ ਹੋਇਆ ਨਾ, ਉਹਦੇ ਨਾਲ ਤਾਰ ਪਾ ਕੇ ਅੱਜ ਵੀ ਚੱਲ ਪੈਂਦੀ ਹੈ, ਜਲੰਧਰ ਦਿੱਲੀ ਚੱਲਦਾ ਉਹਤੇ।
ਹੂੰ ਹਾਂ ਬਿਲਕੁਲ। ਤੇ ਓਕੇ ਓਕੇ ਤੇ ਬਾਈ ਬਹੁਤ ਧੰਨਵਾਦ ਪਹਿਲਾਂ ਤੁਹਾਡਾ, ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਸਾਨੂੰ ਦਿੱਤਾ, ਕਿਉਂਕਿ ਕੀਮਤੀ ਬਾਈ ਇਹ ਕਹਿ ਸਕਦੇ ਆ ਕਿਉਂਕਿ ਅੱਜ ਕੱਲ੍ਹ ਰੁਝੇਵੇਂ ਨੇ ਹਰੇਕ ਇਨਸਾਨ ਦੇ, ਆਹ ਜ਼ਿੰਮੇਵਾਰੀਆਂ ਨੇ, ਹਰੇਕ ਬੰਦਾ ਆਪਣੀ ਜ਼ਿੰਮੇਵਾਰੀਆਂ ਨਜਿੱਠ ਕੇ ਫਿਰ ਬੰਦੇ ਨੂੰ ਟਾਈਮ ਮਿਲਦਾ, ਬੰਦਾ ਗੱਲਬਾਤ ਕਰਦਾ ਹਨਾ।
ਹਾਂਜੀ ਹਾਂਜੀ, ਜ਼ਿੰਮੇਵਾਰੀ।
ਤੇ ਬਹੁਤ ਵਧੀਆ ਲੱਗਿਆ ਵੀਰੇ ਤੁਹਾਡਾ, ਧੰਨਵਾਦ, ਮਿਹਰਬਾਨੀ ਆਪਣਾ ਕੀਮਤੀ ਸਮਾਂ ਦੇਣ ਵਾਸਤੇ।
ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੀ ਕਹਾਣੀ ਲੋਕਾਂ ਤੱਕ ਹੋਣੀ ਚਾਹੀਦੀ ਹੈ, ਤੁਸੀਂ ਆਪਣਾ ਪੱਖ ਦੱਸਣਾ ਚਾਹੁੰਦੇ ਹੋ, ਤਾਂ ਜਰੂਰ ਪਹੁੰਚ ਕਰਿਓ। ਆਪਾਂ ਹਰੇਕ ਬੰਦੇ ਦੀ ਆਵਾਜ਼ ਅੱਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਵੀਰ ਨਾਲ ਗੱਲਬਾਤ ਕਰੀਏ, ਲੱਖਾਂ ਨੌਜਵਾਨ ਨੇ ਜਿਹੜੇ ਬਾਹਰ ਜਾਂਦੇ ਨੇ, ਬਾਹਰ ਜਾ ਕੇ ਕਈ ਆ ਜਾਂਦੇ ਨੇ ਤੇ ਆਪਣਾ ਸਟਾਰਟਅਪ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਤਰ੍ਹਾਂ ਅਸੀਂ ਲੱਗੇ ਹੋਏ ਹਾਂ। ਜੇ ਤੁਹਾਡੀ ਕਹਾਣੀ 'ਚ ਦਮ ਹੋਇਆ ਤਾਂ ਤੁਸੀਂ ਜਰੂਰ ਪਹੁੰਚ ਕਰਿਓ, ਆਪਾਂ ਤੁਹਾਡੇ ਨਾਲ ਇੰਟਰਵਿਊ ਕਰਾਂਗੇ, ਗੱਲਬਾਤ ਕਰਾਂਗੇ। ਜੇ ਇੰਟਰਵਿਊ ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।